ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਫਗਵਾੜਾ ਗੁਰਦੁਆਰਾ ਸੁਖਚੈਨਾ ਸਾਹਿਬ ਮੀਟਿੰਗ ਹੋਈ ਹੈ, ਜਿਹੜੀ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਔਰ ਗੰਨੇ ਦੇ ਬਕਾਏ ਨੂੰ ਲੈ ਕੇ। ਸੋ ਇਹਦੇ ਵਿੱਚ ਸਰਬਸੰਮਤੀ ਨਾਲ ਇਹ ਗੱਲ ਪਾਸ ਕੀਤੀ ਗਈ ਹੈ, ਜਿਹੜਾ ਗੰਨੇ ਦਾ ਬਕਾਇਆ, ਉਹਦੇ ਵਾਸਤੇ ਅਗਲੀ 7 ਨੂੰ ਮੀਟਿੰਗ ਕਰਕੇ ਕੋਈ ਤਿੱਖੀ ਕਾਲ ਦਿੱਤੀ ਜਾਏਗੀ। ਪੰਜਾਬ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਫਗਵਾੜਾ ਮਿਲ ਵੱਲ ਸਾਡਾ ਬਕਾਇਆ ਖੜ੍ਹਾ ਹੈ, ਕਰੰਟ ਸੀਜ਼ਨ ਦਾ ਵੀ ਔਰ ਜਿਹੜਾ ਪਿਛਲਾ ਬਕਾਇਆ, ਉਹ ਸਾਰਾ ਜਲਦ ਤੋਂ ਜਲਦ ਦਵਾਇਆ ਜਾਵੇ। ਸੈਕੰਡ, ਲੈਂਡ ਪੂਲਿੰਗ ਪਾਲਿਸੀ ਤੇ ਜਿਹੜਾ 20 ਤਰੀਕ ਨੂੰ, 11 ਤਰੀਕ ਨੂੰ ਮੋਟਰਸਾਈਕਲ ਮਾਰਚ ਹੋਣੇ ਆ, ਉਹਦੀਆਂ ਤਿਆਰੀਆਂ, ਤੇ 20 ਤਰੀਕ ਨੂੰ ਇੱਕ ਵੱਡਾ ਇਕੱਠ ਜਿਹੜਾ ਉਹ ਕੀਤਾ ਜਾਣਾ ਜਲੰਧਰ ਵਿਖੇ। ਸੋ ਉਹਦੀਆਂ ਤਿਆਰੀਆਂ ਦੇ ਸਬੰਧ ਵਿੱਚ ਅੱਜ ਦੀ ਮੀਟਿੰਗ ਕੀਤੀ ਗਈ ਆ। ਸੋ ਸਾਰੇ ਸਰਕਲਾਂ ਦੀਆਂ, ਜ਼ਿਲ੍ਹਿਆਂ ਦੀਆਂ, ਬਲਾਕਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਉਸ ਦਿਨ 5 ਤੋਂ 6000 ਜਿਹੜਾ ਬੰਦਾ ਹੈ, ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਉੱਥੇ ਹੋਏਗਾ। ਔਰ ਇਸੇ ਤਰੀਕੇ ਨਾਲ ਜਿਹੜਾ ਉੱਥੇ ਲੱਖਾਂ ਦੀ ਤਾਦਾਦ 'ਚ ਬੰਦੇ ਇਕੱਠੇ ਹੋਣਗੇ, ਕਿਉਂਕਿ ਸਾਰੀਆਂ ਜਥੇਬੰਦੀਆਂ ਕੇਐਮਐਮ ਦੀਆਂ, ਕਿਸੇ ਨੇ 15,000 ਦੀ ਡਿਊਟੀ ਲਈ ਆ, ਕਿਸੇ ਨੇ 10,000 ਦੀ ਲਈ ਆ। ਕੁੱਲ ਮਿਲਾ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਇਕੱਠ ਵੱਡਾ, ਉਹ 20 ਤਰੀਕ ਨੂੰ ਨਜ਼ਰ ਆਏਗਾ ਲੈਂਡ ਪੂਲਿੰਗ ਪਾਲਿਸੀ ਦੇ ਅਗੇਂਸਟ। ਔਰ ਜਿਹੜੇ ਨਗਰਾਂ ਦੀ ਜ਼ਮੀਨ ਆ ਰਹੀ ਆ, ਉਹਨਾਂ ਨਗਰਾਂ ਦੇ ਉਹ ਕਿਸਾਨ ਜਿਹੜੇ ਪੀੜਤ ਨੇ, ਜਿਨ੍ਹਾਂ ਦੀ ਜ਼ਮੀਨ ਆਈ ਆ, ਉਹ ਸਾਰੇ ਦੇ ਸਾਰੇ ਅਲੱਗ ਕੈਬਨ 'ਚ ਉੱਥੇ ਉਸ ਦਿਨ ਅਸੀਂ ਸੱਦ ਰਹੇ ਆ। ਪੰਜਾਬ ਸਰਕਾਰ ਨੂੰ ਚੈਲੰਜ ਕਰਾਂਗੇ ਕਿ ਜਿਹੜਾ ਤੁਸੀਂ ਕਹਿੰਦੇ ਹੋ ਤੁਹਾਡੇ ਨਾਲ ਹੈ, ਉਹ ਤੁਸੀਂ ਲਿਆ ਕੇ ਸਾਹਮਣੇ ਬਿਠਾਓ, ਤੇ ਜਿਹੜੇ ਇਸ ਪਾਲਿਸੀ ਦੇ ਅਗੇਂਸਟ ਨੇ ਕਿਸਾਨ, ਕਿਉਂਕਿ 1 ਇੰਚ ਵੀ ਨਹੀਂ ਕੋਈ ਦੇਣਾ ਚਾਹੁੰਦਾ ਕੋਈ ਪਿੰਡ ਵਾਲਾ ਵੀ, ਤੇ ਇਸ ਕਰਕੇ ਪੂਰੇ ਪੰਜਾਬ 'ਚ ਸਾਰੇ ਕਿਸਾਨ ਜਿਹੜੇ ਖਾਸ ਕਰ ਦੁਆਬੇ ਦੇ, ਉਹ ਸਾਰੇ ਕਿਸਾਨ ਇੱਕ ਕੈਬਨ ਵੱਖਰੇ 'ਚ ਅਸੀਂ ਵਿਖਾਵਾਂਗੇ। ਔਰ ਪ੍ਰੈਸ ਉਹਨਾਂ ਨੂੰ ਕੱਲਿਆਂ ਕੱਲਿਆਂ ਨੂੰ ਪੁੱਛ ਸਕਦੀ ਆ ਵੀ ਤੁਹਾਡੀ ਕਿੰਨੀ ਜ਼ਮੀਨ ਤੇ ਕਿਹੜੇ ਪਿੰਡ ਦੀ ਆ ਰਹੀ ਹੈ, ਉਹ ਦੱਸਣਗੇ ਸਾਰੇ ਕਿਸਾਨ। ਸੋ ਇਸ ਕਰਕੇ ਵੱਡੀਆਂ ਤਿਆਰੀਆਂ 20 ਦੀਆਂ ਉਲੀਕੀਆਂ ਗਈਆਂ, ਜਿਹੜੀਆਂ ਕਿ ਪੂਰੀਆਂ ਤਿਆਰੀਆਂ ਲੰਗਰਾਂ ਦੀਆਂ, ਲੋਕਾਂ ਦੇ ਆਉਣ ਜਾਣ ਦੀਆਂ, ਪਾਣੀ ਧਾਣੀ ਦੀਆਂ, ਚਾਹ ਪਾਣੀ ਦੀਆਂ, ਸਾਰੀਆਂ ਫੁੱਲ ਤਿਆਰੀਆਂ ਦੀ ਮੁਕੰਮਲ ਤਿਆਰੀ ਕਰ ਲਈ ਗਈ ਆ। ਸੋ ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਡਿਊਟੀ ਲੱਗੀ ਹੋਈ ਆ, ਉਹਦੀਆਂ ਮੁਕੰਮਲ ਤਿਆਰੀਆਂ ਹੋ ਗਈਆਂ।